ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਦੀਆਂ ਵਹਿੜਾਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਦੂਜੇ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ ਸਤਾਰਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਹਾਂਜੀ, ਆਪਣੇ ਕੋਲੇ ਵੀਰੇ ਗਾਵਾਂ ਪੰਜ ਨੇਗੀਆਂ ਵਹਿੜਾਂ, ਸਾਰੀਆਂ ਪਹਿਲਣਾਂ ਨੇਗੀਆਂ, ਸਾਰੀਆਂ ਦੰਦਾਂ ਦੇ ਵਿੱਚ ਨੇਗੀਆਂ।
ਕਿੰਨੇ ਨਾਲ ਖੜਿਆ ਆਪਾਂ? ਪੰਜ ਹਨਾ? ਠੀਕ ਹੈ, ਠੀਕ ਹੈ ਜੀ।
ਹਾਂ, ਦੋਂਦੇ ਚੌਗੀਆਂ ਬੱਸੀਆਂ ਨੇਗੀਆਂ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ ਆ,
ਇਹ ਬਾਈ ਦੁੱਗ ਦੇ ਦੰਦ ਕੱਢਦੀ ਆ ਹਜੇ, ਠੀਕ ਹੈ ਨਾ। ਸਾਰੇ ਦੇ A to Z full record ਨੇਗੇ, ਗੱਲ ਕਹਿਣ ਦੀ ਨਹੀਂਗੀ ਵੀ ਇੱਕ ਆਉਂਦਾ ਗਾ, ਸਭ A to Z record ਮਿਲੂ।
ਠੀਕ ਹੈ,
ਬਾਕੀ ਆਪਾਂ ਨੂੰ ਦੱਸਣ ਦੀ ਬਾਹਲੀ ਲੋੜ ਨਹੀਂ ਪੈਣੀ, ਜਾਨਵਰ ਦੱਸਣਗੇ ਵੀ ਬਰੀਡ ਦੇ ਵਿੱਚ ਹੈਗੇ ਜਾਂ ਨਹੀਂ ਹੈਗੇ।
ਜਿਹੜੀ ਪਹਿਲੇ ਨੰਬਰ ਤੇ ਬੱਚੀ ਦੇਖੀ ਨੇ, ਮੂੰਹੋਂ ਦੋ ਦੰਦ,
ਦੁੱਗ ਦੇ ਵੀਰੇ ਕੱਢਦੀ ਆ ਦੰਦ ਇਹ ਬੱਸੀ।
ਕਿਹੜੇ ਸੀਮਨ ਦੀ ਆ ਪਤਾ ਕੁਛ?
ਬਾਈ ਇਹਦੇ ਟੈਗ ਕੰਨ ਚ ਪਾਇਆ ਹੋਇਆ ਹੈਗਾ, ਆਵੇ ਖੁਦ ਰਮਾਡਾ ਦੀ ਹੈਗੀ।
ਠੀਕ ਹੈ, ਠੀਕ ਹੈ,
ਅੱਗੇ ਇਹਨੂੰ ਸੈਕਸਡ ਜਮਾਸਕਾ ਦਾ ਲੱਗਿਆ ਹੋਇਆ ਹੈਗਾ ਪੀਡੀਐਫ ਇਹਦਾ, ਤੇ ਅੱਗੇ ਐ ਮੰਨ ਕੇ ਚੱਲ ਵੀ ਪੰਜ ਪੀੜ੍ਹੀਆਂ ਦਾ ਰਿਕਾਰਡ ਮਿਲ ਜੂਗਾ ਬੱਸੀ ਦਾ।
ਠੀਕ ਹੈ। ਟਾਈਮ ਕਿੰਨਾ ਬਾਕੀ ਪਿਆ ਸੂਣ ਦਾ ਇਹਦਾ?
ਟਾਈਮ ਬਾਈ ਬਸ ਰੈਡੀ ਆ ਬੱਸੀ, ਬੱਸੀ ਦੋ ਦਿਨ ਕੱਢ ਜੇ, ਤਿੰਨ ਦਿਨ ਕੱਢ ਜੇ, ਪਰ ਆਪਾਂ ਦੰਦ ਪਹਿਲਾਂ ਕਲੀਅਰ ਕਰ ਦਿੰਦੇ। ਦੁੱਗ ਦੇ ਦੰਦ ਕੱਢਦੀ ਆ ਬੱਸੀ, ਐਡਾ ਜਾਨਵਰ ਘਰ ਘਰ ਨਹੀਂ ਜਾਂਦਾ ਹੈਗਾ ਗਾ। ਇਹ ਵੀ ਬਾਈਆਂ ਜੇ ਮੰਨ ਕੇ ਪੰਦਰਾਂ ਵੀਹ ਸਾਲ ਦੀ ਮਿਹਨਤ ਬੋਲਦੀ ਆ, ਹੈ ਦੁੱਗ ਦੇ ਦੰਦ ਕੱਢਦੀ ਆ ਬੱਸੀ ਜੀ, ਹੈ ਕੰਪਲੀਟ ਵੀ ਕਰੇ ਨਹੀਂ, ਪਹਿਲਾਂ ਆਈਡੀਆ ਲਾ ਲੇ ਬੰਦਾ ਇੱਥੋਂ ਵੀ ਐ ਮੰਨ ਕੇ ਮੇਰਾ ਸਿਰ ਨੂੰ ਟੱਚ ਕਰਦੀ ਆ ਬੱਸੀ।
ਇਹ ਦੇਖੋ ਕੱਢਦੀ ਆ ਦੰਦ, ਕੰਪਲੀਟ ਕਰੇ ਨਹੀਂ ਹਨਾ। ਇਹਦਾ ਰਿਕਾਰਡ ਕੀ ਮੰਨ ਸਕਦਾ ਦੁੱਧ ਦਾ ਆਪਾਂ?
ਬਾਈ ਦੁੱਧ ਜਿਹੜਾ ਇਹਨਾਂ ਕੋਲ ਵੀਰ ਕੋਲੇ ਨੇਗੀਆਂ ਗਾਵਾਂ ਸਾਰੀ ਸਾਰੀ ਬੱਸੇ ਪੰਤਾਲੀ ਤੋਂ ਪਲੱਸ ਹੀ ਚੱਲਦੀਆਂ ਨੇਗੀਆਂ,
ਚਾਲੀ ਤੋਂ ਬਾਹਰ ਚੱਲੂਗੀ।
ਚਾਲੀ ਤੋਂ ਬਾਹਰ ਵਾਲਾ ਰੌਲਾ ਹੀ ਨਹੀਂ ਹੈਗਾ ਵੀ ਪੰਤਾਲੀ ਤੋਂ ਵੀ ਅੱਪ ਚੱਲੂ ਬੱਸੀ।
ਖੋਲਿਆ ਬਾਹਰ ਲੈ ਲਓ। ਫੇਸ ਬਿਊਟੀ ਵਗੈਰਾ ਦੇਖੋ ਬੱਚੀ ਦੀ, ਟੈਗ ਟੂਗ ਸਾਰੇ ਪਏ ਵੇ ਟੂ ਜ਼ੈਡ ਹਨਾ, ਤੇ ਬਾਕੀ ਖੜਨੀ ਖੁੜਨੀ ਬੜਾ ਤਗੜੀ ਹੈ ਯਾਰ,
ਹਾਂ ਬਾਈ ਖੜਨੀ ਬਾਈ, ਜਿਵੇਂ ਹੁਣ ਮੂਹਰੇ ਕੰਪੀਟੀਸ਼ਨ ਹੁੰਦਾ ਹਨਾ, ਜਾ ਕੇ ਰੈਂਕ 'ਚ ਖੜਾ ਦੇ, ਪਿੱਛੇ ਦਾ ਨਹੀਂ ਮੁੜਦੀ ਹੈਗੀ ਬੱਸੀ, ਠੀਕ ਹੈ ਨਾ ਗੱਲ।
ਉਸ ਲੈਵਲ ਦੀ ਬੱਚੀ ਆ।
ਕੰਪੀਟੀਸ਼ਨ ਦੇ ਲੈਵਲ ਵਾਲੀ ਆ, ਬਿਊਟੀ 'ਚ ਪਾਲੇ, ਬਰੀਡ 'ਚ ਪਾਲੇ ਬੰਦਾ, ਦੰਦਾਂ ਦੇ ਵਿੱਚ ਪਾਲੇ, ਠੀਕ ਹੈ ਨਾ ਗੱਲ। ਤੇ ਚਾਹੇ ਸੋ ਕਲਜੇ 'ਚ ਮਰਜ਼ੀ ਡਾਲੇ, ਚਾਹੇ ਬੱਸੀ ਪਿੱਛੇ ਮੁੜਨ ਵਾਲੀ ਤਾਂ ਨਹੀਂ ਹੈਗੀ ਗੀ, ਜਾ ਕੇ ਕੋਈ ਨੰਬਰ ਰੱਖੂਗੀ ਬੱਸੀ ਜਾ ਕੇ,
ਸੋ ਵੀਰੋ ਵਾਕਈ ਗੱਲ ਜਾਇਜ਼ ਆ, ਕਹਿਣ ਦੀ ਗੱਲ ਨਹੀਂ, ਮਨ ਨੂੰ ਫੜਦੀ ਆ ਬੱਚੀ ਇੰਨੀ ਜ਼ਿਆਦਾ ਚੰਗੀ ਚੰਗੀ ਆ।
ਮਨ ਨੂੰ ਫੜਦੀ ਆ ਬਾਈ। ਪਹਿਲਾਂ ਨਮਾਈ ਇਸ ਕਰਕੇ ਨਹੀਂ ਗੀ, ਮਾਂ ਤਿਆਰੀਆਂ ਦੇ ਵਿੱਚ ਬੱਸੀ ਹੈਗੀ, ਨਹੀਂ ਜੀ ਆਪਾਂ ਨਮਾ ਕੇ ਚਮਕਾ ਕੇ ਤਾਂ ਆਪਾਂ ਵੀ ਖੜਾ ਦਿੰਦੇ ਬੱਸੀ ਨੂੰ।
ਜੇ ਹੱਥ ਤੋਂ ਫੇਰੇ ਪਸ਼ੂ ਕੱਚਾ ਸੂ ਪੈਂਦਾ ਹਨਾ।
ਸੂਪ ਹੁੰਦਾ ਗਾ ਕਈ ਵਾਰ, ਹੁਣ ਇੱਥੇ ਜੀ ਲੱਗਿਆ ਹੋਇਆ ਬੱਸੀ ਦਾ, ਦੋ ਦਿਨ ਕੱਢ ਵੀ ਸਕਦੀ ਹੈ ਬੱਸੀ ਵੀ ਲੈ ਲਾਵੇ ਵੀਰ ਫੋਨ ਹੋਈ ਆਪਾਂ ਨੂੰ ਦੋ ਲੱਖ ਵਾਲਾ ਦਾ ਫੋਨ ਨਾ ਲਾਵੇ, ਦੋ ਤੋਂ ਬਾਹਰ ਹੀ ਚੱਲਾਂਗੇ ਬਾਈ ਆਪਾਂ, ਠੀਕ ਹੈ ਨਾ ਗੱਲ।
ਠੀਕ ਹੈ, ਠੀਕ ਹੈ। ਚਾਲੀ ਕਿਲੋ ਦੋ ਤੋਂ ਬਾਹਰ ਚੱਲਣਾ ਇਹਨੇ। ਸੋ ਵੀਰੋ ਬਾਕੀ ਜਾਇਜ਼ ਗੱਲ ਆ, ਜਿਹਦੇ
ਐਵੇਂ ਲੱਖ ਡੇਢ ਲੱਖ ਦੋ ਲੱਖ ਵਾਲਾ ਫੋਨ ਨਾ ਲਾਵੇ ਨਾ,
ਦੋ ਲੱਖ ਤੋਂ ਬਾਹਰ ਕੋਈ ਗੱਲ ਮੰਨ ਕੇ ਚੱਲੋ, ਇਹ ਘਮੰਡ ਵਾਲੀ ਗੱਲ ਨਹੀਂ, ਚੀਜ਼ ਹੈ ਬੱਚੇ।
ਕਹੇ ਕੀਮਤ ਲਾ ਕੇ ਲੈ ਕੇ ਆਂਦੀ ਆ ਬਾਈ।
ਇਹ ਵੀ ਮੰਨ ਕੇ ਚੱਲੋ ਮੂਹਰਲੇ ਨੇ ਖਾਣੀ ਤਿੰਨ ਚਾਰ ਚਾਰ ਲੱਖ ਮੰਗ ਲਿਆ ਹੋਵੇ ਜਿਸ ਲੈਂਦੀ ਹੈ।
ਤੇ
ਬਈ ਮੰਗਦੇ ਆ ਬਈ ਅਗਲੇ ਦੀ ਬਈ ਮਿਹਨਤ ਆ ਗਈ, ਠੀਕ ਹੈ ਨਾ ਗੱਲ, ਅਗਲਾ ਮੰਗਦਾ ਹੀ ਆ।
ਮੁੱਲ ਲਾਉਣਾ ਪੈਂਦਾ ਹਨਾ।
ਹਾਂ ਹਾਂ, ਪਹਿਲਾਂ ਬਾਕੀ ਇਹਦੇ ਜੱਜਮੈਂਟ ਕਰਾ ਦੇ ਵੀ ਹਾਈਟ ਕਿੰਨੀ ਹੈ ਬੱਸੀ ਦੀ, ਐਂ ਲੱਗਦੀ ਜਿਵੇਂ ਦੂਜਾ ਸੂਆ ਬੈੜ ਹੁੰਦੀ ਹੈਗੀ।
ਸੋ ਵੇਖੋ ਬਲੈਰੋ 'ਚ ਜਾਊ ਕੱਲੀ ਹਨਾ।
ਬਲੈਰੋ ਚ ਜਾਊ ਵੀਰੇ, ਕੱਲੀ ਵੀ ਜਾਊਗੀ।
ਨਾਲੇ ਇਹ ਵੀ ਨਹੀਂ ਗੱਲ ਵੀ ਕੱਲਾ ਢੀਗਲ ਬਣ ਜਾ, ਇਹ 'ਚ ਗੁਣ ਕਰੈਕਟਰ ਸਾਰਾ ਕੁਝ ਹੀ ਇਹਦੇ।
ਨਾ ਸਾਰੇ ਕਰੈਕਟਰ ਨੇ ਬਾਈ ਬੱਸੀ ਦੇ ਵਿੱਚ, ਕੋਈ ਐ ਨਹੀਂ ਕਿਸੇ ਪਾਸੇ ਬਿਊਟੀ ਦੇ ਵਿੱਚ ਵੀ ਆ, ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਗੀ, ਠੀਕ ਹੈ ਨਾ ਗੱਲ।
ਠੀਕ ਹੈ।
ਲੇਵੇ ਦੀ ਜੱਜਮੈਂਟ ਕਰਾ ਦੇ ਵੀ ਇਹਨੂੰ ਮਾੜੀ ਮੋਟੀ ਹਵਾ ਸਮਾਨ ਭਾਲ ਆਈ ਬੱਸੀ ਨੂੰ, ਜਿੰਨਾ ਪਹਿਲਾਂ ਲੇਵਾ ਦੇਖ ਲਾ, ਸੂ ਤੋਂ ਸਟਾਰਟ ਹੁੰਦਾਗਾ, ਇੱਥੋਂ ਫਿਕਸ ਹਵਾ ਨਾਲ ਸਟਾਰਟ ਹੁੰਦਾ ਵੀ ਪਹਿਲਾਂ ਮੰਨ ਕੇ ਚੱਲ ਵੀ ਖੋਤਾ ਉੱਤੇ ਹੀ ਰੱਖਦੀ ਹੈਗੀ।
ਸੋ ਵੀਰੋ ਵਾਕਈ ਮੰਨ ਕੇ ਚਲੋ ਅਨਮੁੱਲ
ਆਲਗਾ ਰੇਹ ਵਾਲਾ ਗੱਟਾ, ਰੇਹ ਵਾਲਾ ਗੱਟਾ ਲਈ ਫਿਰਦੀ ਨਾਲ।
ਥਣ ਥੁਣ ਬੜੇ ਚੰਗੇ ਆ ਹਨਾ।
ਸਾਰੀ ਓਕੇ ਦੀ ਰਿਪੋਰਟ ਆ ਬਈ।
ਚਾਲੀ ਤੋਂ ਪਾਰ ਦੁੱਧ ਇਹਨੇ ਦੇਣਾ ਇਸ।
ਦੁੱਧ ਬਈ ਪੰਤਾਲੀ ਦੀ ਵੀ ਆਪਾਂ ਲਿਖਤ ਦੇ ਦਾਂਗੇ ਯਾਰ, ਜੇ ਬੰਦਾ ਵਧੀਆ ਕੇਅਰ ਆਂਦੀ ਬਸ ਉਹ ਪੰਜਾਹ ਕਿਲੋ ਦੁੱਧ ਹੀ ਲਊਗਾ, ਨਹੀਂ ਪੰਤਾਲੀ ਦਾ ਲਿਖਤ ਵੀ ਦੇ ਦਾਂਗੇ ਆਪਾਂ।
ਹੂੰ ਜੈ ਗੱਲ, ਬੱਚੀ ਬੜੀ ਚੰਗੀ ਆ ਤੇ ਕੀਮਤ ਦੋ ਲੱਖ ਤੋਂ ਬਾਹਰ ਹੈ ਇਹਦੀ।
ਹਾਂ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ, ਰੁਪਈਆ ਦਾ ਕਿਹਨੇ ਦੇਖਣਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਲੈ ਚੱਲ ਬੰਦ ਪੈਸੇ ਬਾਰੀਆਂ 'ਚ ਪੈਸੇ ਡੱਕਾ ਨਹੀਂ ਪਤਾ ਲੱਗਦਾ, ਜਦੋਂ ਚੀਜ਼ ਰੱਸਾ ਫੜਿਆ ਹੋਇਆ ਮੇਲੇ 'ਚ ਇਹਦਾ ਹਨਾ, ਇਹ ਸਵਾਦ ਦਿੰਦੇ ਆ ਚੀਜ਼ਾਂ।
ਹਾਂ, ਮੇਲੇ ਦੀ ਵੀ ਜਾ ਕੇ ਖੜਾ ਦੀ, ਉੱਥੇ ਵੀ ਅਗਲਾ ਕਿਰਾ ਮੁੱਲ ਲਾਓਗੇ।
ਜੈ ਗੱਲ।
ਲੈ ਬਈ ਲੈ,
ਜਿਹੜੀ ਦੋ ਨੰਬਰ ਬੱਚੀ ਦੇਖੀ ਹੈ ਨਾ, ਇਹ ਕਿਹੜਾ ਸੂਆ?
ਇਹ ਬਈ ਪਹਿਲੇ ਨਹੀਂ ਸੂੰਦੀ ਆ ਬੱਸੀ, ਇਹ ਦੰਦੋਂ ਚਾਰ ਹੈਗੀ ਬੱਸੀ ਤੋਂ, ਉਦੋਂ ਦੇ ਇਹਦੇ ਹਾਈਟ ਬਰਾਬਰੀ ਆ ਵੀ ਚਲੋ ਉਹ ਹਜੇ ਤਿਆਰੀ ਦੇ ਵਿੱਚ ਆ, ਇਹਦਾ ਟਾਈਮ ਪਿਆ ਹਜੇ, ਇਹਦੇ ਸੈਂਤੀ ਦਿਨ ਪਏ ਨੇ ਹਜੇ, ਚਾਲੀ ਦਿਨ ਮੰਨ ਕੇ ਲੈ ਲੇ ਬੰਦਾ।
ਇਹ ਦੰਦੋ ਕਿਵੇਂ ਆ? ਠੀਕ ਹੈ, ਠੀਕ ਹੈ, ਮਹੀਨਾ ਚਾਲੀ ਦਿਨ ਬਾਕੀ ਆ। ਠੀਕ ਹੈ,
ਤੇ ਐ ਮੰਨ ਕੇ ਚੱਲ ਵੀ ਲੇਵਾ ਦੇਖੇ ਨਾ, ਪਿੱਛੋਂ ਸਟਾਰਟਿੰਗ ਹੋਣ ਲੱਗ ਗਿਆ, ਮੂਹਰੇ ਦੇ ਵੀ ਕਿੱਥੋਂ ਸਟਾਰਟ ਕਰਿਆ ਲੇਵਾ ਬੱਸੀ ਨੇ।
ਜਮਾ ਨਵੇਂ ਸਾਲ ਦੇ ਨੇੜੇ ਜਾ ਕੇ ਸੂ ਹਨਾ।
ਨਵੇਂ ਸਾਲ ਦੇ ਨੇੜੇ ਸੂ ਬਾਈ ਬੱਸੀ ਜਾ ਕੇ। ਪਹਿਲਾਂ ਹਾਈਟ ਦੀ ਜੱਜਮੈਂਟ ਕਰਾ ਦਈਏ ਵੀ ਬੱਸੇ ਦੋਨੇ ਇੱਕੋ ਹੀ ਖੜੀਆਂ ਨਹੀਂ ਆ।
ਠੀਕ, ਉਹ ਦੋਂਦੀ ਆ, ਇਹ ਚੌਗੀ ਆ।
ਇਹ ਚੌਗੀ ਹੈਗੀ
ਕਿਹੜੇ ਸੀਮਨ ਦੀ ਆ ਇਹ?
ਇਹ ਬਈ, ਸਾਰਾ ਰਿਕਾਰਡ ਮਿਲ ਜੂਗਾ, ਉਹਦਾ ਵੀਡੀਓ ਲੰਮੀ ਬਣ ਜੂਗੀ।
ਠੀਕ ਹੈ,
ਜਿਹਨੇ ਲੈਣਾ ਹੋਇਆ ਆਪਾਂ ਬੱਸੀਆਂ ਤਿੰਨ ਇਕੱਠੀਆਂ ਇੱਕ ਫਾਰਮ ਚ ਲਈਆਂ ਨੇ, ਇੱਕ ਦੋ ਤੇ ਤਿੰਨ, ਇਹ ਤਿੰਨ ਇੱਕੇ ਫਾਰਮ ਚ ਲਈਆਂ ਨੇ ਬੱਸੀਆਂ।
ਠੀਕ ਹੈ। ਕੱਲਿਆ ਕੱਲਾ ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪਾਂ ਸਾਰਾ ਬਾਇਓਡਾਟਾ ਬੰਦੇ ਨੂੰ ਆਪਾਂ ਦੱਸਦਾ।
ਹਾਂ, ਏ ਟੂ ਜ਼ੈਡ ਰਿਕਾਰਡ ਮਿਲੂਗਾ ਬਈ, ਇਹ ਗੱਲ ਕਹਿਣ ਦੀ ਨਹੀਂਗੀ, ਜਾਨਵਰ ਦੱਸਣਗੇ ਵੀ ਹਾਂ ਅਸੀਂ ਕਿਸੇ ਚੰਗੇ ਫਾਰਮ ਚੋਂ ਆਈਆਂ ਵੀ ਆਈਆਂ
ਇਹ ਵੀ ਲੱਖ ਤੋਂ ਬਾਹਰ ਆ ਗਈਆਂ।
ਬਈ। ਇਹ ਇਹ ਵੀ ਲੱਖ ਤੋਂ ਬਾਹਰ ਵਾਲੀਆਂ ਰਹਿੰਦੀਆਂ ਨਹੀਂ ਆ।
ਠੀਕ ਹੈ, ਤੇ ਟੈਗ ਟੂਗ ਸਾਰੇ ਫਿਰ ਫਾਰਮ ਵਾਲੇ ਪਏ ਪਏ ਨਾ।
ਹਾਂ, ਫਾਰਮ ਵਾਲੇ ਨੇ ਬਈ, ਸਾਰਾ ਕੁਝ ਏ ਟੂ ਜ਼ੈਡ ਰਿਕਾਰਡ ਆ ਜਾਂਦਾ ਬੱਸੀਆਂ ਦਾ।
ਠੀਕ ਹੈ,
ਪਹਿਲਾਂ ਕਲਰ ਸਾਈਨਿੰਗ, ਠੀਕ ਹੈ ਨਾ, ਬਿਊਟੀ ਦੇ ਵਿੱਚ
ਇਹ ਇਹਦੀ ਆਪਾਂ ਗੱਲ ਕਰੀਏ ਮਿਲਕ ਕਪੈਸਿਟੀ ਦੀ ਕੀ ਰਹੂਗੀ?
ਬਈ ਚਾਲੀ ਤੋਂ ਬਾਹਰ ਚੱਲੂ ਇਹ ਵੀ ਬੱਸੀ।
ਠੀਕ ਹੈ, ਗੱਲ ਕਰ ਹਜੇ ਕੱਚੀ ਆ ਹਨਾ।
ਕੱਚੀ ਆ ਬਈ ਬੱਸੀ, ਪਹਿਲਾਂ ਲੇਵਾ ਦੇ ਕਿੰਨਾ ਚੌੜਾ ਬੱਸੀ ਦਾ ਜੀ, ਜਿਸਾ
ਠੀਕ ਹੈ, ਸਵੈਲਿੰਗ ਸੂਲਿੰਗ ਜਦੋਂ ਪਾ ਗਈ ਬਣ ਗਈ ਜਾ ਕੇ ਮਹੀਨੇ ਨੂੰ ਕੁਛ ਦਾ ਕੁਛ ਬਣੂ ਹਨਾ।
ਉਦੋਂ ਬਈ ਦੱਸੂਗੀ ਕੁਛ। ਹਾਂ,
ਬਾਕੀ ਕੱਦ ਕਾਠ ਬਹੁਤ ਸੂੰਦੀ ਆ ਵਧੀਆ ਰੁੱਤ ਦੇ ਵਿੱਚ।
ਬਾਕੀ ਬਈ ਬਰੀਡ ਆ, ਜਿਹੜਾ ਬਰੀਡ ਆਗਾ, ਬਰੀਡ ਨੇ ਦੁੱਧ ਦੇਣੀ ਹੀ ਦੇਣਾਗਾ, ਬਰੀਡ ਦੁੱਧ ਨਹੀਂ ਕਿਸੇ ਪਾਸੇ ਲੈ ਕੇ ਜਾਂਦੀ ਜੀ।
ਠੀਕ ਹੈ,
ਬਾਕੀ ਐ ਜਿਵੇਂ ਸਗੀਆਂ ਭੈਣਾਂ ਲੱਗਦੀਆਂ ਨੇ ਇੱਕੋ ਜਿਹੀਆਂ,
ਜੈ ਗੱਲ। ਸੋ ਪਹਿਲੇ ਸੂਏ ਅੱਜ ਆਪਾਂ ਤੁਹਾਨੂੰ ਬੱਚਿਆਂ ਦਿਖਾਉਂਦੇ ਪਏ ਸਾਰੀਆਂ। ਇਹ ਆ ਗਈ ਚਾਰ ਦੰਦ ਕਰਮ ਵਾਲੀ, ਕਹਿੰਦਾ ਬਾਬਾ ਚਾਲੀ ਦਿਨ ਇਹਦੇ ਬਾਕੀ ਪਿਆ, ਡੇਢ ਮਹੀਨਾ ਸੂਣ ਦੇ ਵਿੱਚ ਪੈਂਡਿੰਗ ਪਿਆ।
ਜਮੈਨ ਬਈ ਪੂਰੀ ਰੁੱਤ ਦੇ ਵਿੱਚ ਸੂਣਾ ਇਹਨੇ।
ਸੋਹਣਾ ਪ੍ਰਦਰਸ਼ਨ ਕਰੂ ਜਦੋਂ ਸੂਗੀ ਜਾ ਕੇ। ਅੱਗੇ ਹੁਣ ਆਪਾਂ ਗੱਲ ਕਰੀਏ ਤਿੰਨ ਨੰਬਰ ਵਾਲੀ ਬੱਚੀ ਦੀ, ਸੌ ਨੰਬਰ ਦਾ ਟੈਗ ਪਿਆ ਹੋਇਆ ਇਹਦੇ ਹਨਾ।
ਇਹ ਵੀ ਬਈ ਚਾਰ ਦੰਦ ਦਾ ਬੱਸੀ।
ਚਾਰ ਦੰਦ, ਪਹਿਲਾ ਸੂਆ।
ਹਾਂ, ਇਹਦੀ ਵੀ ਇੱਕ ਸੇਮ ਦੇਣੀ ਨੇ ਬੱਸੀ ਦੇ, ਇਹਦੇ ਵੀ ਇਹਦੇ ਚਾਲੀ ਦਿਨ ਇਹਦੇ ਬਾਕੀ ਨੇਗੇ।
ਠੀਕ ਹੈ, ਚਾਲੀ ਕੁ ਦਿਨ ਇਹਦੇ ਬਾਕੀ ਹੈ। ਗੱਦੀ ਗੁੱਦੀ ਚੰਗੀ ਹੈ ਥੱਲੇ, ਹਨਾ?
ਮੈਂ ਮੈਂ ਕਹਿੰਦਾ ਬਈ ਸਾਰੀਆਂ ਬੱਸੀਆਂ ਬਰੀਡ ਦੇ ਵਿੱਚ ਨੇਗੀਆਂ। ਲੈ ਪਹਿਲਾਂ ਬੱਸੀਆਂ ਦੀ ਬਿਊਟੀ ਬਿਊਟੀ ਬਹੁਤ ਆ ਬੱਸੀਆਂ ਦੀ, ਫੇਸ ਕੁਆਲਿਟੀ।
ਖੋਲ ਲਿਆ ਬਾਹਰ ਨੂੰ ਇਹਨੂੰ।
ਹਾਂ
ਤੇ ਇਹਦਾ ਬਾਇਓਡਾਟਾ ਵੀ ਸੇਮ ਹੀ ਹੈ।
ਬਈ ਹਾਂ, ਰਿਕਾਰਡ ਸਾਰੇ ਲੱਗੇ, ਸਾਰੇ ਸੈਕਸਡ ਪਏ ਨੇਗੇ, ਗੱਲ ਕਹਿਣ ਦੀ ਨਹੀਂਗੀ ਜਿਹਤੇ ਲਈਆਂ ਨੇਗੀਆਂ ਇਹ ਬੰਦਾ
ਠੀਕ ਹੈ। ਇਹ ਇਹ ਦੂਜਾ ਤੇ ਤੀਜਾ ਚੌਥਾ ਇਹ ਇੱਕੋ ਥਾਂ ਤੋਂ ਆਈਆਂ ਵਾ ਤਿੰਨੇ।
ਇੱਕੇ ਥਾਂ ਤੋਂ ਲਈਆਂ ਵੀਰੇ, ਇੱਕੇ ਫਾਰਮ ਚ ਲਈਆਂ ਨੇ।
ਇਹਦਾ ਵੀ ਮਹੀਨਾ ਮਹੀਨੇ ਤੋਂ ਉੱਪਰ ਬਾਕੀ ਪਿਆ, ਹਨਾ?
ਉਹ ਹਾਂ, ਉੱਤੇ ਬਾਕੀ ਪਿਆ ਬਾਈ ਇਹਦਾ। ਪਰ ਬਿਊਟੀ ਬਾਡੀ ਬੱਸੀਆਂ ਬਹੁਤ ਹੈ ਜੀ।
ਠੀਕ, ਪੂਰੀਆਂ ਸਮਿਆਂ ਬਣੀਆਂ, ਸੌਂਕੀ ਬੰਦੇ ਤੋਂ ਆਈਆਂ ਵਾ, ਹਨਾ?
ਮੈਂ ਕਹਣਾ ਬਾਈ ਸੌਂਕੇ ਬੰਦੇ ਕੋਲ ਹੀ ਸੀਗੇ ਇਹ ਵੀ, ਕੋਈ ਬੰਦਾ ਐਮ ਐਲ ਏ ਸੀਗਾ, ਉਹਦਾ ਭਤੀਜਾ ਸੀ ਜਿਹਤੋਂ ਲਈਆਂ ਨੇ ਇਹ।
ਠੀਕ ਹੈ, ਠੀਕ ਹੈ। ਠਰਕੀ ਬੰਦੇ ਮੰਨ ਕੇ ਚਲੋ, ਖਾਣ ਪੀਣ ਚ ਵੀ ਕੋਈ ਕਸਰ ਛੱਡੀ ਵੀ ਨਹੀਂ ਇਹਨਾਂ ਨੂੰ।
ਹਾਂ, ਛੱਡੀ ਨਹੀਂ ਬਾਈ, ਐਮ ਐਲ ਏ ਦਾ ਭਤੀਜਾ ਸੀਗਾ ਜਿਹਤੋਂ ਲਈਆਂ ਨੇ।
ਠੀਕ ਹੈ, ਠੀਕ, ਉੱਥੋਂ ਆਈਆਂ ਇਹ, ਹਨਾ?
ਹਾਂ, ਏ ਟੂ ਜ਼ੈਡ ਰਿਕਾਰਡ ਮਿਲੂਗਾ ਬਾਈ, ਵਾਲਾ ਨੰਬਰ ਵੀ ਦੇ ਦਾਂਗੇ, ਵੇਚਣਾ ਪਾਰ ਦੇ ਭਾਗ ਆ।
ਤੇ ਸਾਰਾ ਬਾਇਓਡਾਟਾ ਆਪਾਂ ਕਿਹੜਾ ਸੀਮਨ ਲੱਗ। ਠੀਕ ਹੈ, ਠੀਕ ਹੈ, ਨਫਾ ਦੇ ਦੇ ਬੰਦਾ ਆਪਦਾ ਲੈ ਜੇ, ਹਨਾ?
ਹਾਂ ਲੈ ਜੀ, ਕੋਈ ਦਿੱਕਤ ਨਹੀਂ ਆਪਾਂ ਨੂੰ।
ਇੱਕ ਸੌ ਤੇਤੀ ਨੰਬਰ ਵਾਲੀ ਦੇਖੀ ਇਹਨਾਂ ਨਾਲ ਇਹਦੇ, ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹ ਬਾਈ ਸਾਢੇ ਤਿੰਨ ਮਹੀਨੇ ਦੀ ਕਲੀਅਰ ਗੱਭਣ ਆ, ਆਪਾਂ ਚੈੱਕ ਕਰਾ ਲਈ, ਚੈੱਕ ਕਰਾ ਕੇ ਆਪਾਂ ਲੈ ਕੇ ਆਏਗੇ।
ਠੀਕ ਹੈ। ਇਹ ਦੰਦੋਂ ਕਿਵੇਂ ਆ?
ਦੰਦੋ ਬਾਈ ਇਹ ਵੀ ਚੌਗੀ ਹੈਗੀ ਇਹ ਚਾ।
ਇਹ ਵੀ ਚੌਕੀ ਹੈ, ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਆ, ਹਨਾ?
ਹਾਂ ਜੀ,
ਥਣ ਚਾਰ ਹੀ ਹੈ, ਕੋਈ ਫੋੜ ਸਕਦਾ ਨਹੀਂ।
ਨਹੀਂ ਨਹੀਂ ਕੋਈ ਫੋਰਸ ਆਂਗ ਨਹੀਂ ਬਾਈ ਹੈਗੀ ਕਿਸੇ ਦੀ ਵੀ।
ਠੀਕ ਹੈ।
ਹਾਂ,
ਤੇ ਫਿਰ ਇਹਦਾ ਰੇਟ ਤਾਂ ਜੈਨੂਅਨ ਜਾਊਗਾ,
ਰੇਟ ਬਾਈ ਇਹ ਵੀ ਆਪਾਂ ਲੱਖ ਤੋਂ ਬਾਹਰ ਹੀ ਦੇਣੀ ਆ, ਲੱਖ ਤੋਂ ਬਾਹਰ ਵਾਲੀ ਨਹੀਂ ਆ ਬਾਈ।
ਇਹ ਵੀ ਲੱਖ ਤੋਂ ਬਾਹਰ। ਠੀਕ ਹੈ, ਸਾਢੇ ਤਿੰਨ ਮਹੀਨੇ ਦੀ।
ਚੰਗੇ ਚੰਗੇ ਰਿਕਾਰਡ ਦੀਆਂ ਨਹੀਂ ਆ ਇਹ, ਕਿਹੜਾ ਕੋਈ ਦੂਜੀਆਂ ਨਹੀਂ ਆ, ਸਮਝ ਗਏ ਮੇਰੀ ਗੱਲ?
ਠੀਕ ਹੈ,
ਪੰਜਾਹ ਪੰਜਾਹ ਹਜ਼ਾਰ ਦਾ ਫੰਡਰ ਵੱਸੀ ਵਿਕਣ ਲੱਗੀ ਹੁਣ।
ਜੈ ਗੱਲ।
ਹਾਂ,
ਸੋ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਗਈ ਤੇ ਵੀਰ ਦੀ ਚੈੱਕ ਕਰਾਈ ਵੀ ਹੈ। ਜਿਹਨੇ ਲਿਆਣੀ ਆ ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਇਓ। ਲੱਖ ਤੋਂ ਬਾਹਰ ਇਹਦੀ ਹੈਗੀ ਆ ਕੀਮਤ। ਮੂੰਹੋਂ ਚਾਰ ਦੰਦ ਦਾ,
ਪਹਿਲਾਂ ਬਾਈ ਸਮੀਆਂ ਪਲੀਆਂ ਦੇ ਬੱਸੀਆਂ, ਇਦਾਂ ਥੋੜੀ ਸਾਹ ਹੋ ਜਾਣਗੀਆਂ, ਕਲਰ ਲੱਸੀਆਂ ਲਾਵੇਂ ਹੈਗੀਆਂ ਬੱਸੀਆਂ ਵੀ ਕੇ ਪਾਸਿਓਂ ਹੱਥ ਧਰਾਉਂਦੀਆਂ ਨੇ ਜ਼ਿਆਦਾ।
ਲਿੱਸੀਆਂ ਨਾਵੇਂ ਨਹੀਂ ਕਿਸੇ ਪਾਸਿਓਂ। ਪਿੰਡ ਦੇ ਖੜੀ ਆ ਬੱਚੀ।
ਇਹ ਬਈ ਪੰਜ ਮਹੀਨੇ ਦੀ ਗੱਭਣਾ ਬੱਸੀ।
ਠੀਕ ਹੈ, ਥਾਣੇ ਦੇ ਵਿੱਚ ਆ ਰਹੀ ਹੈ।
ਹਾਂ, ਥਣ ਵੀਰੇ ਇਹਦੇ ਵੀ ਚਾਰ ਹੀ ਹੈਗੇ, ਸਾਇਜ਼ ਸੂਜ ਇਹਦਾ ਹੀ ਫੁੱਲ ਹੀ ਹੈਗਾ।
ਇਹ ਦੰਦੋਂ ਕਿਵੇਂ ਆ?
ਇਹ ਵੀ ਦੰਦੋਂ ਚਾਰ ਦੰਦਾ ਬਈ, ਇਹ ਵੀ ਚਾਰ ਦੰਦਾ।
ਚਾਰ ਦੰਦ ਬੱਚੀ,
ਕਹਿਣ ਨੂੰ ਦੋਂਦੀ ਕਹਿੰਦੇ ਉਹਦੇ ਕੀ ਫਾਇਦਾ, ਆਲ ਦੰਦਾ ਪੱਟ ਲਈ ਬਾਅਦ ਚੋਂ ਕਹੇ ਬਈ ਇਹਦੇ ਚੌਗੀ ਹੈਗੀ। ਉਹ ਗੱਲ ਕਰ ਗੱਬਣ ਬਈ।
ਗੱਬੜ ਚਾਰ ਗੱਬੜ ਹੈਗੀ ਆ
ਹਾਂ, ਪੰਜ ਮਹੀਨੇ ਦੀ ਕਨਫਰਮ ਗੱਬਣ ਹੀ, ਚੈੱਕ ਪਾਸ ਹੈਗੀ। ਅੱਜ ਆਪਾਂ ਚੈੱਕ ਕਰਾਈ ਵੀ ਆਲਾ ਆਦੀ ਚੈੱਕ ਕਰਾ ਲਈ ਬਈ।
ਪੰਜ ਦੀ। ਠੀਕ ਆ, ਧੋਰੀ ਵਾਰ ਨੂੰ ਇਹ ਹੈਗੇ ਵੀਰੇ ਪੰਜ ਮਹੀਨੇ ਦੀ ਗੱਬੜ, ਹਨਾ?
ਹਾਂ, ਪੰਜ ਮਹੀਨੇ ਗੱਬਣ ਜੀ, ਚੈੱਕ ਕਰਾਈ ਵੀ ਵੀਰੇ ਆਪਣੀ ਤਾਂ ਆਹ ਨਾਲ ਲੈ ਕੇ ਆਏ ਵੀਰੇ, ਚੈੱਕ ਕਰਾ ਕੇ ਲੈ ਕੇ ਜਾਏ, ਤਸੱਲੀ ਕਰਕੇ ਲੈ ਕੇ ਜਾਏ ਵੀਰੇ ਆਪਦੀ।
ਆਪਣੇ ਚੈੱਕ ਕਰਾਈਆਂ ਵੀ ਆ। ਠੀਕ ਆ, ਡਾਕਟਰ ਦਾ ਨਾਲ ਲੈ ਕੇ ਆਓ, ਚੈੱਕ ਕਰਾ ਕੇ ਲੈ ਕੇ ਜਾਵੇ। ਸਾਹ ਵਾਲੀ ਚੀਜ਼ ਆ, ਤਸੱਲੀ ਕਰਕੇ ਲੈ ਕੇ ਜਾਇਓ। ਤੇ ਪੰਜ ਬੱਚੀਆਂ ਐਚ ਐਫ ਦੀਆਂ ਦੋਂਦੀਆਂ ਚੌਕੀਆਂ ਖੜੀਆਂ ਸਾਰੀਆਂ, ਹਨਾ?
ਸਾਰੀ ਦੋਂਦੇ ਜੋਗੇ ਨੇ
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਪਹਿਲੇ ਨੰਬਰ ਵਾਲੇ ਤੇ ਇੱਕ ਵਾਰੀ ਝਾਲ ਕੇ ਫੇਰ ਮਰਾ ਦਈਏ। ਚੌਮਾ ਵਾਂਗੂ ਖਿੱਚਦੀ ਪਈ ਆ। ਜਿਹੜੇ ਵੀ ਰੱਖਦਾ ਠਰਕ ਬਹਿਣਾ ਦਾ, ਉਹਦੇ ਦਿਮਾਗ 'ਚ ਫਿੱਟ ਹੋ ਗਈ ਤਾਂ ਆ ਜਾਓ ਇੱਥੇ। ਇਹ ਤਾਂ ਗੱਲ ਹੈ ਨਹੀਂ ਵੀ ਤੁਹਾਡੇ ਨਾ ਫਿੱਟ ਆਊਗੀ ਇੱਥੇ।
ਬਾਈ। ਉਹੀ ਫੋਨ ਲਾਵੇ ਵੀਰ ਜਿਹੜਾ ਚਾਹ ਬਣਾ, ਠੀਕ ਆ, ਸਵਾਲ ਲੈਣਾ ਫੋਨ ਨਾ ਲਾਵੇ ਬਾਈ, ਠੀਕ ਹੈ ਨਾ ਗੱਲ?
ਸਵਾਦ ਲੈਣ ਵਾਲੀ ਚੀਜ਼ ਹੀ ਹੈ ਨਹੀਂ ਜਮਾਨ,
ਆਪਾਂ ਨੂੰ ਇੱਕ ਲੱਖ ਤੇ ਨੜਿਨਵੇਂ ਹਜ਼ਾਰ ਨੜਿਨਵੇਂ ਰੁਪਏ ਵੀ ਨਾ ਕਹੇ ਬੰਦਾ, ਠੀਕ ਹੈ ਨਾ ਗੱਲ?
ਦੋ ਤੋਂ ਬਾਹਰ ਜਾਵੇ।
ਦੋ ਤੋਂ ਬਾਹਰੇ ਗੱਲ ਚੱਲੂਗੀ, ਸਮਝ ਗਿਆ ਮੇਰੀ ਗੱਲ?
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ।
ਹਾਂ।